ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਫੇਸਬੁੱਕ ਤੇ ਯੂਟਿਊਬ ਦੇ ਉੱਪਰ ਪੈਸੇ ਕਿਵੇਂ ਬਣਾਉਣੇ ਨੇ। ਉਹਦੇ ਲਈ ਮੁੱਢ ਤੋਂ ਤੁਹਾਨੂੰ ਸਭ ਤੋਂ ਕੰਮ ਦੱਸੂੰਗਾ ਕਿ ਵੀਡੀਓ ਤਾਂ ਤੁਸੀਂ ਬਣਾਉਣੀ ਆਗੀ, ਵੀਡੀਓ ਤਾਂ ਮੈਂ ਨਹੀਂ ਬਣਾਉਣੀ। ਵੀਡੀਓ ਜੋ ਤੁਹਾਡੀ ਬਣ ਗਈ, ਉਸ ਤੋਂ ਬਾਅਦ ਉਹਨੂੰ ਐਡਿਟ ਕਿਵੇਂ ਕਰਨਾ ਬੀ ਐਨ ਚੈਨਲ ਦੇ ਵਿੱਚ, ਐਡਿਟ ਕਰਕੇ ਉਸ ਤੋਂ ਬਾਅਦ ਡਾਊਨਲੋਡ ਕਿਵੇਂ ਕਰਨਾ, ਹੈਸ਼ਟੈਗ ਕਿਵੇਂ ਲਾਉਣੇ ਨੇ ਤੇ ਕਿਵੇਂ ਪੈਸੇ ਕਮਾਉਣੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਨੇ ਬੀ ਐਨ ਚੈਨਲ ਖੋਲ੍ਹ ਲੈਣਾ ਹੈ। ਬੀ ਐਨ ਚੈਨਲ ਨੂੰ ਆਪਾਂ ਨੇ ਖੋਲ੍ਹਿਆ, ਆ ਪਿਆ ਬੀ ਐਨ ਚੈਨਲ, ਪਹਿਲਾਂ ਤੁਹਾਨੂੰ ਦਿਖਾ ਦਿਆਂ। ਤੇ ਆ ਪਿਆ ਬੀ ਐਨ ਚੈਨਲ, ਇਹਨੂੰ ਟੱਚ ਕਰਨਾ ਹੈ। ਇਹਨੂੰ ਟੱਚ ਕਰਕੇ ਬੀ ਐਨ ਚੈਨਲ ਖੁੱਲ੍ਹ ਗਿਆ ਜੀ। ਇਸ ਤੋਂ ਬਾਅਦ ਆ ਖੁੱਲ੍ਹ ਗਿਆ। ਹੁਣ ਇਹਦੇ 'ਚ ਆਪਾਂ ਨੇ ਦੋਸਤੋ ਜਿਹੜਾ ਆ ਨਾ, ਇਹ ਸਿੱਧਾ ਉਹਦੇ 'ਚ ਬਣਾਉਣ ਦੀ ਬਜਾਏ ਆਹ ਆਪਣੇ ਬਣਾ ਕੇ ਰੱਖੋ, ਕੀ ਹੁੰਦੇ ਨੇ ਫੋਲਡਰ। ਫੋਲਡਰ ਨੂੰ ਖੋਲ੍ਹ ਲਓ। ਫੋਲਡਰ ਨੂੰ ਖੋਲ੍ਹਿਆ ਤੇ ਆਹ ਪਲੱਸ ਦਾ ਬਟਨ ਪਿਆਗਾ, ਇਹ ਆਹ ਵਾਲਾ, ਇੱਥੇ ਟੱਚ ਕਰੋ। ਆਹ ਤੁਹਾਡੀ ਗੈਲਰੀ ਆ ਗਈ ਮੂਹਰੇ ਤੁਹਾਡੇ, ਠੀਕ ਹੈ ਜੀ। ਹੁਣ ਇੱਥੇ ਆਪਾਂ ਨੇ ਟੱਚ ਕਰਨਾ ਹੈ ਵੀਡੀਓ ਵਾਲੇ ਪੋਰਸ਼ਨ ਨੂੰ। ਵੀਡੀਓ ਦਾ ਪੋਰਸ਼ਨ ਟੱਚ ਕੀਤਾ, ਵੀਡੀਓ ਦਾ ਪੋਰਸ਼ਨ ਟੱਚ ਕੀਤਾ ਤੇ ਨੈਕਸਟ ਦੱਬਤਾ, ਇਹਨੂੰ ਨੈਕਸਟ ਦੱਬਤਾ। ਸੌਰੀ, ਵੀਡੀਓ ਪਹਿਲਾਂ ਵੀਡੀਓ ਤਾਂ ਡਾਊਨ ਪਾ ਲਈ ਆਪਾਂ। ਇਹ ਆ ਮੰਨ ਲਓ ਮੈਂ ਵੀਡੀਓ ਨੂੰ, ਇਹ ਵਾਲੀ ਵੀਡੀਓ ਨੂੰ ਮੈਂ ਉਹ ਕਰਨਾ, ਠੀਕ ਹੈ ਜੀ। ਇਹਨੂੰ ਟੱਚ ਕਰਾਂਗੇ ਤੇ ਹੁਣ ਨੈਕਸਟ ਨੂੰ ਟੱਚ ਕਰਾਂਗੇ। ਆਹ ਵੀਡੀਓ ਤੁਹਾਡੀ ਆ ਗਈ ਜਿਹੜੀ ਮੈਂ ਹੁਣ ਲਿਖੀ ਹੋਈ ਆ ਛੇ ਏਕੜ ਸਾਲਮ ਮੋਟਰ, ਇਹ ਵਾਲੀ, ਠੀਕ ਹੈ ਜੀ। ਇਹਦੇ ਤੇ ਹੁਣ ਆਪਾਂ ਨੇ ਲਾਉਣਾਗਾ ਥੰਬਨਲ। ਥੰਬਨਲ ਬਣਾਉਣਾ ਕਿਵੇਂ ਆ, ਇਦੋਂ ਅਗਲੀ ਵੀਡੀਓ ਮੈਂ ਥੰਬਨਲ ਬਣਾਉਣ ਵਾਲੀ ਲੈ ਕੇ ਆਉਂਗਾ, ਉਹ ਆਪਣੀ ਉਹਦੇ ਵਿੱਚ ਪਈ ਹੋਊਗੀ, ਉਹ ਵੀ ਗੈਲਰੀ 'ਚ। ਉਹਨੂੰ ਕਿਵੇਂ ਟੱਚ ਮਤਲਬ ਆਪਾਂ ਨੇ ਇੱਥੇ ਲਿਆਉਣਾ। ਆਹ ਦੇਖੋ ਦੋਸਤੋ, ਹੁਣ ਆ ਜਾਓ, ਇਹ ਆਹ ਵਾਲਾ ਜਿਹੜਾ ਹੈਗਾ ਇਹਨੂੰ ਆਪਾਂ ਨੇ ਟੱਚ ਕਰਨਾ ਹੈ। ਆਹ ਦੁਬਾਰਾ ਮੁੜ ਕੇ ਗੈਲਰੀ 'ਚ ਆ ਗਏ। ਹੁਣ ਆਪਾਂ ਨੇ ਫੋਟੋ ਵਾਲੇ ਪੋਰਸ਼ਨ ਨੂੰ ਟੱਚ ਕਰਨਾ ਹੈ, ਇਹ ਵਾਲੇ ਨੂੰ। ਪਹਿਲਾਂ ਵੀਡੀਓ ਨੂੰ ਕੀਤਾ ਸੀ, ਹੁਣ ਆਪਾਂ ਨੇ ਫੋਟੋ ਵਾਲੇ ਨੂੰ। ਲਓ ਜੀ, ਹੁਣ ਫੋਟੋ ਵਾਲੇ ਦੇ ਵਿੱਚ ਆਪਣਾ ਜਿਹੜਾ ਵੀ ਬਣਾਇਆ ਹੋਇਆ ਆ ਪਿਆਗਾ, ਇਹ ਇਹ ਪਿਆਗਾ, ਇੱਥੇ ਹੀ ਤੁਹਾਡਾ ਆਊਗਾ। ਤੁਹਾਨੂੰ ਦੱਸੂਗਾ ਉਹ ਕਿਵੇਂ ਬਣਾਉਣਾ, ਉਹ ਵੀ ਹੁਣੀ ਦੱਸ ਦਾਂਗਾ, ਪਰ ਅਗਲੀ ਵੀਡੀਓ ਤੇ ਛੋਟੀਆਂ ਛੋਟੀਆਂ ਵੀਡੀਓ ਬਣਾਵਾਂਗੇ। ਇਹਨੂੰ ਆਪਾਂ ਟੱਚ ਕਰਿਆ ਵੀਡੀਓ ਨੂੰ, ਹੁਣ ਨੈਕਸਟ ਨੂੰ ਟੱਚ ਕਰਤਾ। ਆ ਮਤਲਬ ਆਪਣਾ ਜਿਹੜਾ ਹੈਗਾ ਵੀਡੀਓ ਦੇ ਮੂਹਰੇ ਥੰਬਨਲ ਲੱਗ ਗਿਆ।
ਇਹ ਫੇਸਬੁੱਕ ਦੀ ਖਾਤਰ ਹੈ ਦੋਸਤੋ, ਯੂਟਿਊਬ ਤੇ ਥੰਬਨੇਲ ਹੋਰ ਤਰ੍ਹਾਂ ਲੱਗੂਗਾ। ਇਹ ਫੇਸਬੁੱਕ ਤੇ ਥੰਬਨੇਲ ਆਪਾਂ ਨੂੰ ਬੀ ਐਨ ਚੈਨਲ ਦੇ ਵਿੱਚ ਹੀ ਲਾਉਣਾ ਪੈਂਦਾਗਾ, ਇਹਦਾ ਵੱਖਰਾ ਸਿਸਟਮ ਨਹੀਂ ਹੈਗਾ। ਹੁਣ ਆਹ ਦੇਖੋ, ਆਹ ਤਾਂ ਵੀਡੀਓ ਆ ਜਿਹੜੀ ਪਹਿਲਾਂ ਆ ਗਈ ਸੀ, ਤੇ ਆਹ ਬੀ ਐਨ ਚੈਨਲ ਦੇ ਵਿੱਚ ਜਦੋਂ ਆਪਾਂ ਨੇ ਟੱਚ ਕਰਿਆ ਫੋਟੋ ਨੂੰ ਤੇ ਆਹ ਫੋਟੋ ਮੂਹਰੇ ਲੱਗ ਗਈ, ਛੇ ਏਕੜ ਜ਼ਮੀਨ ਵਿਕਾਊ, ਸਾਲਮ ਮੋਟਰ ਨੇੜੇ ਜੋੜੇ ਪੁਲ। ਤੇ ਆਹ ਜਿਹੜੀ ਚੀਜ਼ ਉੱਪਰ ਲਿਖੀ ਆ ਦਫ਼ਤਰ ਆਓ ਮਲੇਰਕੋਟਲੇ ਜੋੜੇ ਪੁਲ, ਇਹ ਮੈਂ ਕੱਲ੍ਹ ਤੁਹਾਨੂੰ ਇਹਦੀ ਖਾਤਰ ਵੱਖਰਾ ਸਮਝਾਇਆ ਸੀ, ਪਰ ਹੁਣ ਫੇਰ ਸਮਝ ਲਓ ਇੱਕ ਵਾਰੀ ਮੋਟਾ ਮੋਟਾ ਮੈਂ ਤੁਹਾਨੂੰ ਦੱਸ ਦਿੰਦਾ। ਤੇ ਇੱਥੇ ਆਪਾਂ ਨੇ ਇਹ ਟੀ ਤੇ ਟੱਚ ਕਰਨਾ, ਇਹ ਇਹ ਵਾਲੀ ਟੀ ਤੇ, ਠੀਕ ਆ ਜੀ। ਟੀ ਤੇ ਟੱਚ ਕਰਿਆ, ਹੁਣ ਟੈਕਸਟ ਤੇ ਟੱਚ ਕਰਨਾ। ਹੁਣ ਐਡਿਟ ਐਡ ਸੌਰੀ ਹੁਣ ਆਪਾਂ ਨੇ ਕਰਨਾ ਐਡ ਹੈਡਿੰਗ, ਇਹਨੂੰ ਟੱਚ ਕੀਤਾ, ਆ ਆ ਗਿਆ ਤੁਹਾਡੇ ਮੂਹਰੇ। ਹੁਣ ਇੱਥੇ ਆਪਾਂ ਨੇ ਜੋ ਵੀ ਲਿਖਣਾ, ਸਮਝ ਲਓ ਮੈਂ ਆਹੀ ਲਿਖ ਦਿੰਦਾ ਮਲੇਰਕੋਟਲੇ ਦਫ਼ਤਰ ਆਓ। ਇਹ ਆ ਤੁਹਾਡਾ ਜਿਹੜਾ ਦੋਸਤੋ ਇੱਕ ਅਗਲੀ ਵੀ ਦੱਸਦੇ ਆ ਗੱਲ ਤੁਹਾਨੂੰ ਥੋੜ੍ਹੀ ਜਿਹੀ। ਓਹੋ ਹਾਂ, ਇੱਥੇ ਜਿਹੜੀ ਹੈਡਿੰਗ ਇੱਥੇ ਲਿਖਣਾਗਾ ਆਪਾਂ ਨੇ, ਆ ਆ ਗਿਆ। ਹੁਣ ਇੱਥੇ ਆਪਾਂ ਲਿਖਣਾ ਦਫ ਮੇਰੇ, ਮੈਂ ਮੋਟੇ ਲਿਖ ਛੋਟੇ ਲਿਖ ਦੇਣਾ, ਮੇਰੇ ਦਫ਼ਤਰ ਆਓ, ਮੇਰੇ ਦਫ਼ਤਰ ਆਓ, ਠੀਕ ਆ। ਆਹ ਰੰਗ ਭਰਨਾਗਾ ਤਾਂ ਆਪਾਂ ਨੇ ਆਹ ਰੰਗ ਵਾਲੇ ਤੇ ਟੱਚ ਕਰ ਦੇਣਾ ਦੋਸਤੋ, ਇੱਥੇ ਰੰਗ ਵਾਲੇ ਤੇ, ਠੀਕ ਆ ਜੀ। ਤੇ ਰੰਗ ਵਾਲੇ ਤੇ ਟੱਚ ਕੀਤਾ, ਆ ਹੁਣ ਟੀ ਰੰਗ, ਕਿਹੜਾ ਰੰਗ ਭਰਨਾ, ਪੀਲਾ, ਨੀਲਾ, ਜਿਹੋ ਜਿਹਾ ਵੀ ਭਰਨਾ। ਉਦੋਂ ਬਾਅਦ ਆਹ ਪਲੱਸ ਜਿਹੜਾ ਆ ਗਿਆ ਮੇਰੇ ਦਫ਼ਤਰ ਆਓ, ਇਹਨੂੰ ਕਿੱਧਰ ਨੂੰ ਵੀ ਕਰਨਾਗਾ, ਇੱਥੋਂ ਇਹਨੂੰ ਮੇਰੇ ਦਫ਼ਤਰ ਨੂੰ ਟੱਚ ਕਰਕੇ ਉੱਪਰ ਥੱਲੇ ਕਰ ਲਓ। ਉਸ ਤੋਂ ਬਾਅਦ ਆਪਾਂ ਨੇ ਇਹ ਜਿਹੜਾ ਬਣ ਗਿਆ ਇਹਨੂੰ ਦੱਬ ਕੇ ਰੱਖਣਾਗਾ। ਇਹ ਆ ਹੁਣ ਆਪਾਂ ਦੱਬ ਕੇ ਰੱਖ ਲਿਆ, ਅੰਗੂਠੇ ਨਾਲ ਬਸ ਦੱਬ ਕੇ ਰੱਖ ਲੈਣਾ। ਇਹ ਅੱਗੇ ਹੁਣ ਸਾਰੀ ਵੀਡੀਓ ਦੇ ਵਿੱਚ ਜਾ ਰਿਹਾ ਮੇਰੇ ਦਫ਼ਤਰ ਆਓ। ਇੱਥੇ ਜਾਨੀ ਤੁਸੀਂ ਜੋ ਵੀ ਹੈਡਿੰਗ ਲਿਖਣਾ ਆਪਣਾ ਉਹ ਲਿਖ ਸਕਦੇ ਹੋ। ਇਹ ਲਿਖ ਕੇ ਐਂਡ ਤੱਕ ਚਲਿਆ ਜਾਊਗਾ ਹੁਣ ਇਹ। ਲਓ ਜੀ, ਇਹਨੂੰ ਦੁਬਾਰਾ ਇੱਕ ਵਾਰੀ ਟੱਚ ਕਰ ਦਿਓ। ਆ ਹੁਣ ਮਤਲਬ ਆ ਲੱਗ ਗਿਆ ਆਪਣਾ ਮੂਹਰੇ ਜਿਹੜਾ ਥੰਬਨੇਲ, ਤੇ ਆ ਉੱਪਰ ਜਿਹੜਾ ਕੁਝ ਲਿਖਣਾ ਆਪਾਂ ਨੇ। ਉਦੋਂ ਬਾਅਦ ਆਪਾਂ ਨੇ ਦੋਸਤੋ ਕੀ ਕਰਨਾ ਹੈ, ਇਹ ਕਾਰਨਰ ਦੇ ਉੱਪਰ ਟੱਚ ਕਰ ਦੇਣਾ, ਠੀਕ ਹੈ। ਕਾਰਨਰ ਤੇ ਟੱਚ ਕਰਿਆ, ਐਕਸਪੋਰਟ ਇਹਨੂੰ ਦੱਬ ਦਿਓ। ਇਹ ਹੁਣ ਵੀਡੀਓ ਤੁਹਾਡੀ ਦੋਸਤੋ ਡਾਊਨ ਹੋਲਡ ਹੋ ਰਹੀ ਹੈ, ਜਿਹਦੇ ਵਿੱਚ ਥੰਬਨੇਲ ਤੁਹਾਡਾ ਲੱਗ ਚੁੱਕਿਆਗਾ। ਤੇ ਇਹ ਜਦੋਂ ਹੁਣ ਆਹ ਹੋ ਜੂਗੀ ਕੰਪਲੀਟ, ਇਹ ਤੁਹਾਡੀ ਗੈਲਰੀ ਚਲੀ ਜਾਊਗੀ। ਹੁਣ ਮੈਂ ਤੁਹਾਨੂੰ ਇਦੋਂ ਬਾਅਦ ਵੀਡੀਓ ਲੈ ਕੇ ਆ ਰਿਹਾ ਨਾਲ ਦੀ ਨਾਲ ਹੀ ਕਿ ਥੰਬਨੇਲ ਬਣਾਉਣਾ ਕਿਵੇਂ ਆ। ਜਦੋਂ ਤੁਹਾਨੂੰ ਥੰਬਨੇਲ ਬਣਾਉਣਾ ਆ ਗਿਆ ਤਾਂ ਤੁਹਾਨੂੰ ਇਹ ਵੀ ਪਤਾ ਲੱਗ ਜੂ ਵੀ ਥੰਬਨੇਲ ਮੈਂ ਇੱਦਾਂ ਬਣਾ ਕੇ ਰੱਖਣਾ। ਆਹ ਦੇਖੋ ਹੁਣ ਇਹ ਹੋ ਗਿਆ। ਤੇ ਇਸ ਤੋਂ ਬਾਅਦ ਦੋਸਤੋ ਹੁਣ ਇਹਨੂੰ ਆਪਾਂ ਨੇ ਇਹ ਜਗ੍ਹਾ ਤੇ ਟੱਚ ਕਰ ਦੇਣਾ ਇਸ ਨੂੰ, I I it's great, it's great ਦੱਬ ਕੇ ਆ ਮਾੜਾ ਜਿਹਾ ਚੱਕਰ ਜਿਹਾ ਘੁੰਮੂਗਾ, ਮਾੜੀ ਜਿਹੀ ਬੈਕ ਲਾ ਲਓ ਇਹਨੂੰ। ਇਹ ਇੱਥੋਂ ਇੱਥੋਂ ਬੈਕ ਲਾ ਲਓ, ਰਾਈਟ? ਇੱਥੋਂ ਬੈਕ ਕਰੀ। ਹੁਣ ਆ ਜਾਓ ਡਨ, ਇਹ ਹੋ ਪਿਆ ਡਨ ਇੱਥੇ, ਇਹਨੂੰ ਡਨ ਨੂੰ ਦੱਬ ਦਿਓ ਤੇ ਹੁਣ ਬੈਕ ਆ ਜਾਓ, ਬਾਹਰ ਆ ਜਾਓ। ਬਾਹਰ ਆ ਕੇ ਗੈਲਰੀ ਨੂੰ ਖੋਲੋ। ਇੱਥੇ ਗੈਲਰੀ ਨੂੰ ਖੋਲੋ। ਗੈਲਰੀ ਖੋਲ੍ਹ ਲਈ, ਆ ਪਈ ਆ ਜੀ ਤੁਹਾਡੀ ਵੀਡੀਓ। ਇਹ ਆ ਦੇਖੋ, ਮੈਂ ਤੁਹਾਨੂੰ ਦੁਬਾਰਾ ਸਮਝਾ ਦਿਆਂ, ਫਿਰ ਤੁਸੀਂ ਕਿਤੇ ਉਲਝ ਨਾ ਜਾਵੋ। ਆਹ ਕਾਰਨਰ ਤੇ, ਰਾਈਟ, ਲੈ ਤੁਹਾਨੂੰ ਦੋਨੇ ਨਿਸ਼ਾਨ ਲਾ ਦੇਣਾ। ਆ ਪਈ ਹੈ ਇੱਥੇ, ਠੀਕ ਹੈ। ਹੁਣ ਇੱਥੇ ਆ ਦੇਖੋ, ਖੋਲੀ, ਛੇ ਏਕੜ ਜ਼ਮੀਨ ਵਿਕਾਊ, ਸਾਲਮ ਮੋਟਰ, ਆ ਥੰਬਨੇਲ ਆ ਗਿਆ, ਵੀਡੀਓ ਚੱਲ ਪਈ। ਹੁਣ ਇਹ ਤੋਂ ਬਾਅਦ ਇਹਨੂੰ ਵੀਡੀਓ ਨੂੰ ਫੇਸਬੁੱਕ 'ਚ ਕਿਵੇਂ ਡਾਊਨਲੋਡ ਕਰਨਾ, ਇਹ ਤੁਹਾਨੂੰ ਅਗਲੀ ਵੀਡੀਓ 'ਚ ਦੱਸੂਗਾ। ਇਹ ਦੋ ਤਿੰਨ ਵੀਡੀਓ ਬਣਾ ਕੇ ਨਾਲ ਫਿਰ YouTube ਨੂੰ, YouTube ਦੇ ਵਿੱਚ ਵੀ ਥੰਬਨੇਲ ਕਿਵੇਂ ਲਾਉਣਾ, YouTube ਤੇ ਵੀ ਵੀਡੀਓ ਕਿਵੇਂ ਡਾਊਨਲੋਡ ਕਰਨੀ ਆ, ਸਾਰਾ ਕੁਝ ਤੁਹਾਨੂੰ ਮੈਂ ਦੋਸਤੋ ਹੁਣ ਸਿਖਾਊਂਗਾ। ਹੁਣ ਤੁਹਾਨੂੰ ਮੈਂ YouTuber ਤੇ ਫੇਸਬੁੱਕ ਬਣਾ ਕੇ ਪੈਸੇ ਕਮਾਉਣ ਤੱਕ ਲੈ ਕੇ ਜਾਊਂਗਾ। ਬਾਕੀ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ। ਨੌਜਵਾਨੋ, ਯੂਪੀ ਤੇ ਬਿਹਾਰ ਦੇ ਭਈਏ ਰੁਪਈਆਂ ਦੀਆਂ ਥਈਆਂ ਲਾ ਰਹੇ ਨੇ, ਮਤਲਬ ਇਹੀ ਕੁਛ ਤੋਂ, ਫੇਸਬੁੱਕ ਤੇ YouTube ਤੋਂ। ਮੈਨੂੰ ਕਚੀਚੀਆਂ ਉੱਠਦੀਆਂ ਨੇ ਯਾਰ। ਮੈਂ ਤਾਂ ਹੁਣ ਚਲੋ ਸਾਡੀ ਤਾਂ ਉਮਰ ਨੇੜੇ ਲੱਗੀ ਹੋਈ ਆ, ਅਸੀਂ ਤਾਂ ਸਾਡਾ ਤਾਂ ਤੀਹਾ ਪਹਿਰ ਹੈ, ਮਤਲਬ ਤੁਸੀਂ ਤਾਂ ਤੜਕੇ ਤੋਂ ਹਜੇ, ਤੁਸੀਂ ਤਾਂ ਕੰਮ ਕਰ ਲਓ ਯਾਰ, ਘਰੇ ਬੈਠ ਕੇ ਕੰਮ ਕਰਨਾ, ਬੈਠਿਆਂ ਦਫ਼ਤਰ ਦੇ ਵਿੱਚ ਕਰੀ ਜਾਓ ਤੁਸੀਂ, ਚਾਹੇ ਮੈਂ ਬੈਡਰੂਮ 'ਚ ਬਹਿ ਕੇ ਕਰ ਲਓ, ਖੁੱਲ੍ਹੀਆਂ ਛੁੱਟੀਆਂ ਨੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।